ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ ਦੋਸਤੋ ਆਪਾਂ ਦੇਖ ਰਹੇ ਹਾਂ ਮੌਜੂਦਾ ਸਮੇਂ ਨਾ ਦੁਨੀਆ ਭਰ ਦੇ ਵਿੱਚ ਧੜਮੱਚੀ ਮੱਚੀ ਪਈ ਹੈ, ਬਹੁਤ ਕਨਫਿਊਜ਼ਨ ਫੈਲਿਆ ਹੋਇਆ, ਆਪਾਂ ਨੂੰ ਸਮਝ ਨਹੀਂ ਆਉਂਦੀ। ਪਹਿਲਾਂ ਕੋਵਿਡ ਆਇਆ, ਨੋਟਬੰਦੀਆਂ ਹੋਈਆਂ, ਫਿਰ ਉਸ ਤੋਂ ਬਾਅਦ ਕਿਸਾਨ ਅੰਦੋਲਨ ਚੱਲਿਆ, ਉਸ ਤੋਂ ਬਾਅਦ ਜੰਗਾਂ ਸ਼ੁਰੂ ਹੋ ਗਈਆਂ, ਫਿਰ ਡਿਜੀਟਲ ਕਰੰਸੀਆਂ ਦੇ ਫਿਊਚਰਿਸਟਿਕ ਪਲਾਨ, ਬਿਟਕੋਇਨ ਵਗੈਰਾ, ਕ੍ਰਿਪਟੋ ਕਰੰਸੀ, ਫਿਰ ਆਹ ਧਰਮ ਦੇ ਨਾਮ 'ਤੇ ਜੰਗਾਂ, ਫਿਰ ਮੂਲ ਨਿਵਾਸੀਆਂ ਅਤੇ ਪ੍ਰਵਾਸੀਆਂ ਵਾਲੀਆਂ ਲੜਾਈਆਂ। ਇਹ ਦੁਨੀਆ ਭਰ ਦੇ ਵਿੱਚ ਹੋ ਕੀ ਰਿਹਾ ਦੋਸਤੋ, ਇਹ ਆਪਾਂ ਨੂੰ ਐਟ ਪ੍ਰੈਜ਼ੈਂਟ ਸਮਝ ਨਹੀਂ ਆ ਰਿਹਾ। ਆਪਾਂ ਕਿਸੇ ਨਤੀਜੇ 'ਤੇ ਨਹੀਂ ਪਹੁੰਚ ਪਾ ਰਹੇ ਵੀ ਐਕਚੁਅਲ 'ਚ ਕਰਾ ਕੌਣ ਰਿਹਾ, ਹੋ ਕੀ ਰਿਹਾ, ਕਿਉਂ ਹੋ ਰਿਹਾ, ਇਹ ਦੁਨੀਆ ਭਰ 'ਚ ਇੱਕਦਮ ਹਲਚਲ ਕਿਵੇਂ ਸ਼ੁਰੂ ਹੋ ਗਈ। ਪਰ ਇੱਕ ਗੱਲ ਦੋਸਤੋ ਜਾਣ ਲਓ ਵੀ ਇਹ ਹਲਚਲ ਹੋ ਨਹੀਂ ਰਹੀ, ਇਹ ਹਲਚਲ ਪਰਦੇ ਦੇ ਪਿੱਛੋਂ ਕਰਵਾਈ ਜਾ ਰਹੀ ਹੈ। ਦੋਸਤੋ, ਇਹ ਕਿਵੇਂ ਕਰਵਾਈ ਜਾ ਰਹੀ ਹੈ, ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਾਂਗੇ। ਸੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ Adrishyam ਤੇ। ਦੋਸਤੋ, ਵੱਧ ਤੋਂ ਵੱਧ ਵੀਰ ਸਾਡੇ ਫੇਸਬੁੱਕ ਪੇਜ Adrishyam ਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਸਾਡੇ YouTube channel Adrishyam ਪੰਜਾਬੀ ਦੇ ਨਾਲ ਜੁੜੋ। ਸੋ ਸਵਾਗਤ ਹੈ ਸਾਰਿਆਂ ਦਾ। ਦੋਸਤੋ, ਆਪਾਂ ਇਸ ਸਮੇਂ ਦੇਖ ਰਹੇ ਹਾਂ ਆਪਣੇ ਪੰਜਾਬ ਦੇ ਵਿੱਚ ਵੀ ਵਿਪਤਾਵਾਂ, ਹੜ੍ਹ, ਫਿਰ ਹਰ ਦੇਸ਼ ਦੇ ਵਿੱਚ, ਯੂਰਪ ਦੇ ਵਿੱਚ ਅਤੇ ਅਮੈਰੀਕਾ ਦੇ ਵਿੱਚ ਮੂਲ ਨਿਵਾਸੀਆਂ ਦਾ, ਬਾਹਰੀ ਪ੍ਰਵਾਸੀ ਲੋਕਾਂ ਦਾ ਇਹ ਝਗੜਾ ਸਾਰੇ ਮੁਲਕਾਂ ਨੂੰ ਐਂ ਲੱਗਣ ਲੱਗ ਗਿਆ। ਅਮੈਰੀਕਾ ਵੈਨਜ਼ੂਏਲਾ ਦਾ ਪੈਟਰੋਲ ਪਿੱਛੇ ਝਗੜਾ, ਫਿਰ ਰਸ਼ੀਆ ਯੂਕਰੇਨ ਦੀ ਵਾਰ। ਕਦੇ ਆਪਾਂ ਨੂੰ ਲੱਗਦਾ ਵੀ ਇਹ ਲੜਾਈ ਧਰਮ ਪਿੱਛੇ ਹੈ, ਕਦੇ ਲੱਗਦਾ ਵੀ ਇਹ ਮੂਲ ਨਿਵਾਸੀ ਅਤੇ ਪ੍ਰਵਾਸੀ ਦੀ ਲੜਾਈ ਹੈ, ਕਦੇ ਲੱਗਦਾ ਵੀ ਸਾਡੇ ਹਰੇਕ ਸਟੇਟ ਦੇ ਆਪਣੇ ਨੈਚੁਰਲ ਰਿਸੋਰਸਸ ਨੂੰ ਹਰੇਕ ਸਟੇਟ ਵਰਤ ਸਕੇ, ਚਾਹੇ ਉਹ ਕੋਈ ਸੂਬਾ ਹੈ, ਚਾਹੇ ਕੋਈ ਕੇਂਦਰ ਸਰਕਾਰ ਹੈ, ਉਹ ਵਰਤਣਾ ਚਾਹੁੰਦੇ, ਉਹਦੀ ਲੜਾਈ ਹੈ। ਕਦੇ ਲੱਗਦਾ ਵੀ ਇਹ ਜਦੋਂ ਤੁਸੀਂ ਦੇਖਦੇ ਹੋ ਗਾਜ਼ਾ ਦੇ ਵਿੱਚ ਜੋ ਹੋ ਰਿਹਾ, ਇਜ਼ਰਾਈਲ ਅਤੇ ਫਲਸਤੀਨ ਵਗੈਰਾ ਦਾ ਮਸਲਾ, ਤੁਹਾਨੂੰ ਲੱਗਦਾ ਵੀ ਇਹ ਧਰਮ ਦੀ ਲੜਾਈ ਹੈ। ਕਦੇ ਤੁਹਾਨੂੰ ਲੱਗਦਾ ਵੀ ਇਹ ਸੱਜੇ ਪੱਖੀਆਂ ਅਤੇ ਖੱਬੇ ਪੱਖੀਆਂ ਦੀ ਲੜਾਈ ਹੈ। ਸੋ ਦੋਸਤੋ, ਕੁੱਲ ਮਿਲਾ ਕੇ ਇੱਕ ਗੱਲ ਸਮਝ ਲਓ ਵੀ ਇਹ ਕਿਸੇ ਸੱਜੇ ਪੱਖੀ ਅਤੇ ਕਿਸੇ ਖੱਬੇ ਪੱਖੀ ਦੀ ਲੜਾਈ ਨਹੀਂ, ਇਹ ਟੌਪ ਅਤੇ ਬਾਟਮ ਦੀ ਲੜਾਈ ਹੈ। ਇਹ ਦੁਨੀਆ ਭਰ ਦੇ ਵਿੱਚ ਪਰਦੇ ਪਿੱਛੋਂ ਰਾਜ ਕਰਨ ਵਾਲੇ ਇਲੂਮੀਨਾਤੀਆਂ ਅਤੇ ਸਧਾਰਨ ਲੋਕਾਂ ਦੇ ਵਿਚਾਲੇ ਹੈ ਇਹ ਜੰਗ। ਇਸ ਵਾਰ ਦੀ ਇਹ ਜੰਗ ਜਿਹੜੀ ਹੈ, ਇਹ ਮਾਨਸਿਕ ਜੰਗ ਵਧੇਰੇ ਹੈ ਦੂਸਰੀ ਜੰਗ ਨਾਲੋਂ ਵੱਧ। ਇਹ ਜੰਗ ਜਿਹੜੀ ਹੈ ਉਹ ਮਿੱਥ ਕੇ ਆਮ ਲੋਕਾਂ ਦੇ ਖਿਲਾਫ ਕਰ ਰਹੇ ਨੇ। ਸੋਚੋ ਤੁਸੀਂ, ਕੁਦਰਤੀ ਵਿਪਤਾਵਾਂ ਹੋ ਗਈਆਂ, ਚਾਹੇ ਚਾਹੇ ਕੋਵਿਡ ਮਹਾਂਮਾਰੀ ਹੋ ਗਈ, ਚਾਹੇ ਕੋਈ ਫਾਰਮਾਸਿਊਟੀਕਲ ਦਵਾਈਆਂ ਹੋ ਗਈਆਂ, ਚਾਹੇ ਕੋਈ ਦੂਸਰੇ ਤਰ੍ਹਾਂ ਦੇ ਵਾਇਰਸ ਹੋ ਗਏ, ਨਵੀਆਂ ਤੋਂ ਨਵੀਆਂ ਬਿਮਾਰੀਆਂ ਹੋ ਗਈਆਂ, ਕੁਦਰਤੀ ਵਿਪਦਾਵਾਂ ਹੋ ਗਈਆਂ, ਚਾਹੇ ਵੈਦਰ ਮੋਡੀਫਿਕੇਸ਼ਨ ਦੇ ਵੈਪਨ ਹੋ ਗਏ, ਜੋ ਕਿ ਪੰਜਾਬ ਦੇ ਵਿੱਚ ਵੀ ਮੈਂ ਮੰਨਦਾ ਹੜ੍ਹ ਹੁੜ੍ਹ ਲਿਆਉਣ ਵਾਸਤੇ ਸਾਰੇ ਵੈਦਰ। ਤੁਸੀਂ ਦੱਸੋ ਵੀ ਇੱਕ ਪਾਸੇ ਬਾਰਿਸ਼ਾਂ ਆ ਰਹੀਆਂ ਹੋਣ, ਡੈਮ ਟੁੱਟ ਰਹੇ ਹੋਣ, ਦੂਜੇ ਪਾਸੇ ਜਿਹੜੇ ਨੇ ਯੂਨੀਵਰਸਿਟੀਆਂ ਦੇ ਬੰਦੇ ਜਿਹੜੇ ਨੇ ਕਲਾਊਡ ਬਰਸਟਿੰਗਾਂ ਕਰ ਰਹੇ ਹੋਣ, ਕਲਾਊਡ ਸੀਡਿੰਗਾਂ ਕਰ ਰਹੇ ਹੋਣ, ਉਹਨਾਂ 'ਤੇ ਐਕਸਪੈਰੀਮੈਂਟ ਕਰਕੇ ਦੇਖ ਰਹੇ ਹੋਣ ਅਤੇ ਸਰਕਾਰਾਂ ਕਰਵਾ ਰਹੀਆਂ ਹੋਣ ਦਬਾਅ ਪਾ ਪਾ ਕੇ। ਇਹ ਸਾਰਾ ਕੁਛ ਕਿਸੇ ਇੱਕ ਦੇ, ਆਪਾਂ ਨੂੰ ਕਈ ਵਾਰੀ ਲੱਗਦਾ ਵੀ ਆਹ ਫਲਾਣੇ ਭਗਤ, ਢਮਕਾਣੇ ਭਗਤ, ਇਹ ਜਿਹੜੇ ਨੇ ਬਹੁਤ ਜਿੱਦ ਦੇ ਨੇ। ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਉਹਨਾਂ ਦਾ ਜਿਹੜਾ ਮਾਲਕ ਹੈ, ਜਿਹਦੀ ਉਹ ਭਗਤੀ ਕਰਦੇ ਨੇ, ਉਹ ਉਹਨਾਂ ਦੇ ਅੱਗੇ ਬਹੁਤ ਛੋਟਾ ਪਿਆਦਾ ਹੈ, ਜਿਨ੍ਹਾਂ ਦੀ ਇਹ ਗੇਮ ਸਾਰੀ ਚਲਾਈ ਹੋਈ ਹੈ। ਇਹ ਗੇਮ ਗੇਮ ਹੈ ਕੀ? ਇੱਥੋਂ ਅੱਗੇ ਜਾ ਕੇ ਇਹ ਗੇਮ ਬਹੁਤ ਛੋਟੀ ਨਹੀਂ ਹੈਗੀ ਦੋਸਤੋ। ਦੁਨੀਆ ਭਰ ਦੇ ਵਿੱਚ ਤੁਸੀਂ ਸੁਣ ਰਹੇ ਹੋਵੋਗੇ ਵੀ ਜਿਹੜੇ ਏਲੀਅਨ ਫੀਨੋਮੀਨਾ ਹੈ ਉਹ ਵੱਧਦਾ ਜਾ ਰਿਹਾ। ਏਲੀਅਨ ਜਿਹੜੇ ਨੇ, ਯੂ ਐਫ ਓ ਕਰਾਫਟਸ ਨੇ ਜਿਹੜੇ, ਜਾਂ ਐਕਸਟਰਾ ਟੈਰੇਸਟਰੀਅਲ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦੇ ਦਿਖਣਾ ਵੱਧਦਾ ਹੀ ਚਲਾ ਜਾ ਰਿਹਾ। ਹੁਣ ਤੁਸੀਂ ਸੋਚੋਗੇ ਮੇਰੇ ਵਰਗਾ ਬੰਦਾ ਜਿਹੜਾ ਕਿ ਧਰਮ ਪੜ੍ਹਾਉਂਦਾ ਹੋਵੇ, ਉਹਦਾ ਕੀ ਸੰਬੰਧ ਹੋ ਗਿਆ, ਉਹ ਏਲੀਅਨ ਦੇ ਪਿੱਛੇ ਕਿਉਂ ਪੈ ਗਿਆ ਜਾਂ ਯੂ ਐਫ ਓਜ਼ 'ਤੇ ਕਿਉਂ ਖੋਜ ਕਰਨ ਲੱਗ ਪਿਆ, ਉਹਦਾ ਕੀ ਸੰਬੰਧ ਜੁੜਦਾ? ਦੋਸਤੋ, ਬਹੁਤ ਜ਼ਿਆਦਾ ਸੰਬੰਧ ਜੁੜਦਾ। ਉਹੀ ਸੰਬੰਧ ਹੈ ਜੋ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਮਹਾਂਭਾਰਤ ਦੇ ਟਾਈਮ ਦੇ, ਰਮਾਇਣ ਦੇ ਟਾਈਮ ਦੇ, ਬਾਕੀ ਹੋਰ ਮੈਸੋਪੋਟਾਮੀਅਨ ਧਰਮ ਗ੍ਰੰਥਾਂ ਦੇ ਟਾਈਮ ਦੇ, ਯਹੂਦੀ ਧਰਮ ਗ੍ਰੰਥਾਂ ਦੇ ਟਾਈਮ ਦੇ, ਕ੍ਰਿਸਚਨ ਧਰਮ ਗ੍ਰੰਥਾਂ ਦੇ ਟਾਈਮ ਦੇ, ਇਸਲਾਮਿਕ ਧਰਮ ਗ੍ਰੰਥਾਂ ਦੇ ਟਾਈਮ ਦੇ ਜੋ ਲੜਾਈਆਂ ਦੇ ਵਿੱਚ ਚਮਤਕਾਰੀ ਟੈਕਨੋਲੋਜੀਆਂ ਦਾ ਜ਼ਿਕਰ ਪੜ੍ਹਦੇ ਹੁੰਦੇ ਸੀ, ਉਹ ਚਮਤਕਾਰੀ ਟੈਕਨੋਲੋਜੀਆਂ ਉਸ ਤੋਂ ਕਿਤੇ ਐਡਵਾਂਸ ਤੁਹਾਨੂੰ ਤੁਹਾਡੀਆਂ ਅੱਖਾਂ ਸਾਹਮਣੇ ਦਿਖਾਈਆਂ ਜਾ ਰਹੀਆਂ ਨੇ। ਉਹੇ ਜਿਹੇ ਜੀਵ ਪੈਦਾ ਕਰਕੇ ਤੁਹਾਨੂੰ ਦਿਖਾਏ ਜਾ ਰਹੇ ਨੇ। ਪਰ ਦੋਸਤੋ, ਮੈਨੂੰ ਨਹੀਂ ਲੱਗਦਾ ਵੀ ਇਹ ਮਸ਼ੀਨੀ ਹੈ ਸਾਰਾ ਕੁਛ। ਇਹ ਮੈਨੂੰ ਕਈ ਵਾਰੀ ਸ਼ੱਕ ਹੁੰਦਾ ਵੀ ਹੁਣ ਇੱਦਾਂ ਨਹੀਂ ਹੈ, ਇਹ ਬਿਲਕੁਲ ਸੱਚ ਹੈ। ਮੈਂ ਇੱਕ ਜਿਹੜਾ ਸਭ ਤੋਂ ਵੱਡਾ ਵਿਦਵਾਨ, ਜਿਹੜਾ ਯੂ ਐਫ ਓ ਰਿਸਰਚਰ, ਉਹ ਫਰੈਂਚ ਵਿਦਵਾਨ ਹੈ ਇੱਕ ਫਰਾਂਸ ਦਾ, ਜਿਹਦਾ ਨਾਮ ਹੈ ਜੈਕਸ ਵਲੇ, ਉਹਨੂੰ ਫੋਲੋ ਕਰਦਾ, ਉਹਨੂੰ ਮੰਨਦਾ, ਉਹਦੀ ਥਿਊਰੀ ਬਹੁਤ ਸਹੀ ਨੇ। ਉਹ ਵੀ ਇਹੀ ਕਾਫੀ ਹੱਦ ਤੱਕ ਇਹੀ ਮੰਨਦਾ ਵੀ ਕਿ ਇਹ ਜਿਹੜਾ ਹੈਗਾ ਇਹ ਫਿਨੋਮੀਨਾ ਰੀਅਲ ਹੈ, ਬਿਲਕੁਲ ਸਹੀ ਹੈ ਵੀ ਇਹ ਫਿਨੋਮੀਨਾ ਰੀਅਲ ਹੈ, ਜਿਹੜੇ ਏਲੀਅਨਸ ਹੈਗੇ ਨੇ, ਏਲੀਅਨ ਜਿਹੜੇ ਨੇ ਉਹ। ਪਰ ਏਲੀਅਨ ਅਸੀਂ ਗਲਤ ਡੈਫੀਨੇਸ਼ਨ ਸਮਝ ਰਹੇ ਹਾਂ, ਜਿਹਨੂੰ ਸਮਝ ਰਹੇ ਹਾਂ ਵੀ ਪਰਗ੍ਰਹਿ ਨੇ, ਕਿਸੇ ਹੋਰ ਗ੍ਰਹਿ ਤੋਂ ਆ ਰਹੇ ਨੇ। ਏਲੀਅਨ ਕਿਸੇ ਪਰਗ੍ਰਹਿ ਗਰੂਹੀ ਨਹੀਂ ਹੈਗੇ, ਦੂਸਰੇ ਗ੍ਰਹਿ ਤੋਂ ਨਹੀਂ ਆ ਰਹੇ। ਜ਼ਿਆਦਾਤਰ ਜਿੰਨੀਆਂ ਯੂਐਫਓਜ਼ ਮਿਲਣੀਆਂ ਸ਼ੁਰੂ ਹੋਈਆਂ ਉੱਨੀ ਸੌ ਚੌਦਾਂ ਤੋਂ, ਜਿਹੜੀਆਂ ਸਾਡੇ ਸੰਸਾਰ ਜਿਹੜਾ ਹੈਗਾ ਵਰਲਡ ਵਾਰ ਤੋਂ ਪਹਿਲਾਂ, ਉਹ ਹਿਟਲਰ ਦੇ ਟਾਈਮ ਦੇ ਵਿੱਚ ਮਿਲਣ ਲੱਗੀਆਂ ਜਿਹੜੀਆਂ।
ਉਹ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਜਿਹੜੇ ਵਰਤੇ ਗਏ ਜਿਹੜੇ ਬੰਦੇ ਸੀਗੇ ਉਹ ਹਿਊਮਨੋਇਡ ਸੀਗੇ। ਹਿਊਮਨੋਇਡਸ ਤਾਂ ਜੈਨੇਟਿਕ ਐਕਸਪੈਰੀਮੈਂਟ ਕਰਕੇ ਵੀ ਬਣ ਸਕਦੇ ਨੇ, ਅੱਜ ਦੇ ਯੁੱਗ ਦੇ ਵਿੱਚ ਤਾਂ ਬਿਲਕੁਲ ਹੀ ਸੌਖਾ ਹੈ, ਉਦੋਂ ਵੀ ਬਣ ਰਹੇ ਸੀਗੇ। ਸੋ ਜਿਹੜੇ ਇਹ ਐਕਸ ਜਿਹੜੇ ਉਹਨਾਂ ਦੇ ਸਪੇਸਕ੍ਰਾਫਟ ਨੇ, ਯੂ ਐਫ ਓਜ਼ ਕਹਿੰਦੇ ਆ, ਜਿਹੜੇ ਏਲੀਅਨ ਨਹੀਂ ਸ਼ਬਦ ਹੈਗਾ, ਏਲੀਅਨ ਸ਼ਬਦ ਉਹਦੇ ਲਈ ਸਹੀ ਨਹੀਂ ਹੈਗਾ, ਏਲੀਅਨ ਹੁੰਦਾ ਓਪਰਾ, ਇਹਦੇ ਲਈ ਸ਼ਬਦ ਹੈਗਾ ਐਕਸਟਰਾ ਟੈਰੈਸਟਰੀਅਲ, ਪਰਾਭੌਮਿਕ, ਪਰਾ ਜ਼ਮੀਨੀ, ਕਿਸੇ ਦੂਸਰੀ ਜ਼ਮੀਨ ਤੋਂ ਆਇਆ ਵਾ, ਕਿਸੇ ਦੂਸਰੀ ਭੂਮੀ ਤੋਂ ਆਇਆ ਵਾ। ਕਿਉਂਕਿ ਆਪਾਂ ਇਹ ਹਜੇ ਕੋਈ ਨਹੀਂ ਕਨਫਰਮ ਕਰ ਸਕਦਾ ਕਿ ਇਹ ਕਿਸੇ ਦੂਸਰੇ ਗ੍ਰਹਿ ਤੋਂ ਆਏ ਨੇ। ਆਪਾਂ ਕਿਸੇ ਦੂਸਰੇ ਗ੍ਰਹਿ 'ਤੇ ਆਪਣੇ 'ਚੋਂ ਤਾਂ ਕਿਸੇ ਨੇ ਨਹੀਂ ਜਾ ਕੇ ਦੇਖਿਆ। ਨਾਸਾ ਜੋ ਦੱਸ ਦਿੰਦੀ ਆ, ਅਸੀਂ ਉਹ ਕਿਵੇਂ ਮੰਨ ਸਕਦੇ ਹੰਡਰਡ ਪਰਸੈਂਟ, ਜਦ ਕਿ ਉਹਨਾਂ ਦੀਆਂ ਬਣਾਈਆਂ ਹੋਈਆਂ ਸਾਰੀਆਂ ਸੀ ਜੀ ਆਈ ਹੁੰਦੀਆਂ ਨੇ, ਕੰਪਿਊਟਰ ਜਨਰੇਟਡ ਇਮੇਜਿਸ ਹੁੰਦੀਆਂ ਨੇ, ਕੋਈ ਵੀ ਉਹਨਾਂ 'ਚੋਂ ਓਰੀਜਨਲ ਨਹੀਂ ਹੁੰਦੀ। ਸਾਨੂੰ ਕੀ ਪਤਾ ਹੈ ਜਿਹੜਾ ਉਹ ਦਿਖਾਉਂਦੇ ਨੇ ਨਾ ਚੰਨ, ਉਹ ਸੁੱਕਿਆ ਹੋਇਆ ਸੰਤਰਾ ਜਿਹੜਾ ਕਿ ਧੁੱਪਾਂ 'ਚ ਬਹੁਤ ਸੁੱਕ ਚੁੱਕਾ, ਉਹਦੇ 'ਤੇ ਕੋਈ ਐਕਸਰੇ ਟੈਕਨੀਕ ਯੂਜ਼ ਕਰਕੇ ਜਾਂ ਉਹਨੂੰ ਘਰਾ ਦਿਖਾ ਕੇ ਪੂਰਾ ਜਾਂ ਉਹਦੇ ਕਲਰ ਉਡਾ ਕੇ ਉਹਨੂੰ ਪੇਂਟ ਬਰੱਸ਼ ਕਰਕੇ ਦਿਖਾ ਦਿਓ ਵੀ ਇਹ ਚੰਨ ਹੈ, ਸਾਨੂੰ ਕੀ ਪਤਾ ਲੱਗੂਗਾ। ਸੋ ਇਸ ਤਰ੍ਹਾਂ ਬਹੁਤ ਕੁਝ ਕੀਤਾ ਜਾ ਸਕਦਾ, ਜਿੰਨੇ ਮਰਜ਼ੀ ਯਾਨ ਚੜ੍ਹਾ ਦਿਓ ਜਿੱਧਰ ਨੂੰ ਮਰਜ਼ੀ ਇੱਕ ਕੰਪਿਊਟਰ 'ਤੇ ਵੀਡੀਓ ਤਿਆਰ ਕਰਕੇ। ਅੱਜ ਦੇ ਯੁੱਗ 'ਚ ਇਹ ਕੁਝ ਵੀ ਔਖਾ ਨਹੀਂ, ਤੁਹਾਨੂੰ ਮੈਨੂੰ ਪਤਾ ਵੀ ਅੱਜ ਦੇ ਯੁੱਗ 'ਚ ਐਡੀਟਿੰਗ ਕਰਕੇ ਕੀ ਕੀ ਕੀਤਾ ਜਾ ਸਕਦਾ ਹੈ, ਤਾਂ ਇਹ ਚੀਜ਼ਾਂ ਬਣਾਉਣੀਆਂ ਕੀ ਔਖੀਆਂ ਨੇ। ਸੋ ਇਹ ਇੱਕ ਸਾਈਕੋਲੋਜੀਕਲ ਆਪਰੇਸ਼ਨ ਹੈ ਜਿੰਨਾ ਕੁ ਮੈਨੂੰ ਲੱਗਦਾ ਕੀ ਹੈ ਕਿ ਜਿੰਨੇ ਇਹ ਨਹੀਂ ਹੈਗਾ ਵੀ ਹੈ ਨਹੀਂ ਗੇ, ਅਸਲੀ ਹੈਗੇ ਨੇ, ਪਰ ਉਹ ਧਰਤੀ ਦੇ ਉੱਤੇ ਪਰਾ ਜ਼ਮੀਨੀ ਨੇ, ਯਾਨੀ ਉਹ ਐਂਟਾਰਕਟਿਕਾ ਪਾਰ ਤੋਂ ਕਿਤੋਂ ਜਾਂ ਇਸੇ ਆਪਣੇ ਡੋਮ ਦੇ ਨੀਚੋਂ ਇਹ ਜਿਹੜੀ ਜਿਹੜਾ ਬਹੁਤ ਐ ਨਹੀਂ ਵੀ ਕਿਤੇ ਤੁਸੀਂ ਸੋਚੋ ਮੈਂ ਡੋਮ ਕਹਿ ਰਿਹਾ ਤਾਂ ਉਹ ਉੱਤੇ ਕੋਈ ਸਿਰ ਦੇ ਉੱਤੇ ਕੋਈ ਪੰਜਾਹ ਸੱਠ ਮੀਟਰ ਉੱਤੇ ਕੋਈ ਛਤਰੀ ਲੱਗੀ ਵੀ ਆ। ਇਹਦਾ ਮਤਲਬ ਹੈ ਵੀ ਲੱਖਾਂ ਕਰੋੜਾਂ ਕਿਲੋਮੀਟਰ ਉੱਪਰ ਉਹ ਬੰਦ ਹੈ ਉਹ ਸਿਸਟਮ। ਇਹਦੇ ਅੰਦਰ ਹੀ ਜਿਹੜੀ ਹੈ ਇਹ ਧਰਤੀ ਨਾ ਫਲੈਟ ਅਰਥ ਹੈ, ਨਾ ਹੀ ਇਹਨੂੰ ਤੁਸੀਂ ਸਫੇਰਿਕਲ ਕਹਿ ਸਕਦੇ ਹੋ। ਇਹ ਇਹ ਮਲਟੀ ਡਾਇਮੈਂਸ਼ਨਲ, ਮਲਟੀ ਲੇਅਰਡ ਹੈ। ਇਹਦੇ ਬਾਰੇ ਆਪਾਂ ਹਜੇ ਤੱਕ ਖੋਜ ਹੀ ਨਹੀਂ ਸਕੇ, ਜਾਣਦੇ ਹੀ ਨਹੀਂ। ਕਿਤੇ ਤਾਂ ਕੋਈ ਜ਼ਮੀਨ ਦੇ ਅੰਦਰ ਗੋਲ ਦੁਨੀਆ ਵੀ ਬਸੀ ਹੋ ਸਕਦੀ ਹੈ, ਕਿਤੇ ਕੋਈ ਐਂਟਾਰਕਟਿਕਾ ਪਾਰ ਕੋਈ ਗੋਲਾ ਵੀ ਹੋ ਸਕਦਾ ਜਿਹਨੂੰ ਇਹ ਗ੍ਰਹਿ ਕਹਿ ਰਹੇ ਨੇ। ਕਿਉਂਕਿ ਮੈਨੂੰ ਇਹ ਸ਼ੱਕ ਤਾਂ ਪੈਂਦਾ ਵੀ ਉਹ ਰੋਕਟ ਐਂ ਕਰਕੇ ਟੇਢੇ ਜਾਂਦੇ ਨੇ, ਕਦੇ ਵੀ ਇੱਦਾਂ ਨਹੀਂ ਜਾਂਦਾ ਰੋਕਟ। ਜਿਹੜਾ ਸਪੇਸ ਐਕਸ ਨੇ ਛੱਡਿਆ ਸੀ ਉਹ ਦਿਖਾਇਆ ਜਾਂਦਾ, ਅੱਜ ਕੱਲ੍ਹ ਬਹੁਤ ਵੀਡੀਓਜ਼ ਉਹ ਚੱਲਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਫੇਸਬੁੱਕ 'ਤੇ ਵੀ ਨੇ, ਯੂਟਿਊਬ 'ਤੇ ਵੀ ਨੇ। ਉਹ ਜਾ ਕੇ ਉੱਪਰ ਵੱਜਦਾ ਹੈ ਕਿਤੇ, ਮਤਲਬ ਕਿ ਹੋ ਸਕਦਾ ਵੀ ਉਹ ਬਲੂ ਆਈਸ ਜਿਹਨੂੰ ਕਹਿੰਦੇ ਨਾ, ਬਲੂ ਆਕਸੀਜਨ ਜਿਹੜੀ ਹੈਗੀ ਆ, ਉਹ ਆਕਸੀ ਬਹੁਤ ਆਕਸੀਜਨ ਜਦੋਂ ਲੋ ਟੈਂਪਰੇਚਰ ਵਿੱਚ ਹੁੰਦੀ ਆ ਉਹ ਜੰਮ ਜਾਂਦੀ ਆ, ਉਹਨੂੰ ਬਲੂ ਆਈਸ ਕਹਿ ਦਿੰਦੇ ਨੇ ਤਕਰੀਬਨ। ਉਹ ਸਕਾਈ ਬਲੂ ਕਲਰ ਜਿਹਦੀ ਹੁੰਦੀ ਹੈ, ਜਾਮਣੀ ਜੀ, ਫਰੋਜ਼ੀ ਜੀ ਭਮਕ ਮਾਰਦੀ ਆ ਉਹਦੇ ਵਿੱਚੋਂ, ਉਹ ਉਸ ਤਰ੍ਹਾਂ ਦੇ ਉਹ ਕਈ ਵਾਰ ਉਹਦੇ ਟੁਕੜੇ ਟੁੱਟ ਟੁੱਟ ਕੇ ਧਰਤੀ 'ਤੇ ਵੀ ਗਿਰਦੇ ਨੇ, ਇਸ ਕਰਕੇ ਉਹਦੇ ਬਾਰੇ ਕਾਫੀ ਲੋਕ ਜਾਣਦੇ ਨੇ। ਸੋ ਉਹਦੇ ਵਿੱਚ ਵੱਜਿਆ ਉਹ ਰੋਕਟ ਅਤੇ ਬਲਾਸਟ ਹੋਇਆ, ਇੱਦਾਂ ਜਿਹਦੇ ਕੁਛ ਵੀਡੀਓਜ਼ ਵੀ ਆਉਂਦੀਆਂ ਨੇ। ਤਾਂ ਮੇਰੇ ਕਹਿਣ ਦਾ ਮਤਲਬ ਵੀ ਉਹ ਇੱਦਾਂ ਹੀ ਕਿਉਂ ਜਾਂਦੇ ਨੇ ਰੋਕਟ? It means ਜਿਹਨੂੰ ਇਹ ਗ੍ਰਹਿ ਗਰੂ ਕਹਿੰਦੇ ਨੇ, ਉਹ ਕਿਤੇ ਕਿਸੇ ਹੋਰ ਪਾਸੇ ਕੋਈ ਜ਼ਮੀਨ ਹੈ ਜਿੱਥੇ ਇੱਥੋਂ ਲਿਜਾ ਕੇ ਉੱਥੇ ਰੋਕਟ ਉਤਾਰਿਆ ਜਾਂਦਾ। ਹੋ ਸਕਦਾ ਉਹ ਵੀ ਗੋਲ ਹੋਵੇ, ਪਰ ਆਪਾਂ ਨੂੰ ਇਹ ਵੀ ਨਹੀਂ ਪਤਾ ਉਹ ਪਹਾੜੀ ਹੈ, ਉਹ ਕੋਈ ਜ਼ਮੀਨ ਦੇ ਅੰਦਰ ਬਣੀਆਂ ਹੋਈਆਂ ਕੇਵਜ਼ ਨੇ ਵੱਡੀਆਂ, ਜਾਂ ਕੋਈ ਇਸ ਤਰ੍ਹਾਂ ਦੇ ਸੂਨਡੋਂਗ ਕੇਵ ਵਰਗੇ ਕੇਵ ਈਕੋਸਿਸਟਮ ਨੇ ਕਿ ਵੀ ਗੁਫਾ ਦੇ ਅੰਦਰ ਹੀ ਪੂਰਾ ਸੰਸਾਰ ਵਸਿਆ ਹੋਇਆ।
ਉਹ ਕਿਸ ਤਰ੍ਹਾਂ ਦੀਆਂ ਦੁਨੀਆ ਨੇ ਆਪਾਂ ਨਹੀਂ ਜਾਣ। ਸਮੁੰਦਰ ਦੇ ਥੱਲੇ ਵੀ ਐਸੇ ਟਾਪੂ ਨੇ ਜਿਨ੍ਹਾਂ ਦੇ ਵਿੱਚ ਰਹਿ ਸਕ, ਦੁਨੀਆ ਭਰ ਦੇ ਵਿੱਚੋਂ ਪੰਜ ਜਾਂ ਛੇ ਕੇਸ ਐਸੇ ਹੈਗੇ ਨੇ ਜਿੱਥੇ ਇਨਸਾਨ ਸਮੁੰਦਰ ਦੇ ਅੰਦਰ ਕਿਤੇ ਕਿਸੇ ਦੁਨੀਆ ਦੇ ਵਿੱਚ ਰਹਿ ਰਹੇ ਸੀ। ਉਹ ਪਤਾ ਨਹੀਂ ਕਿਸ ਢੰਗ ਨਾਲ ਬਣੀ ਹੈ, ਪਰ ਉਹ ਕਿਸੇ ਬਿਰਲਾਂ ਬੁਰਲਾਂ ਦੇ ਵਿੱਚ ਦੀ ਜਾ ਕੇ ਕੁਝ ਐਸੀ ਜ਼ਮੀਨ ਹੈਗੀਆਂ ਨੇ ਜਿਹਦੇ ਵਿੱਚ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਹੈਬੀਟੇਸ਼ਨ, ਯਾਨੀ ਉੱਥੇ ਕੋਈ ਨਿਵਾਸੀ, ਕੋਈ ਪ੍ਰਜਾਤੀਆਂ ਰਹਿ ਰਹੀਆਂ ਨੇ। ਸੋ ਜਿਹੜੇ ਏਲੀਅਨਸ ਆਪਾਂ ਐਕਚੁਅਲ 'ਚ ਕਹਿੰਦੇ ਕਿਹਨੂੰ, ਆਪਾਂ ਕਹਿੰਦੇ ਹਾਂ ਨਾਨ ਹਿਊਮਨ ਇੰਟੈਲੀਜੈਂਸ ਨੂੰ, ਉਹ ਇੰਟੈਲੀਜੈਂਟ ਲੋਕ ਜਿਹੜੇ ਹਿਊਮਨ ਨਹੀਂ ਹੈਗੇ। ਹੁਣ ਇਹ ਬਣਾਏ ਵੇ ਵੀ ਹੋ ਸਕਦੇ ਨੇ, ਇਹ ਆਪਣੇ ਆਪ ਤੋਂ ਕੁਦਰਤ ਵੱਲੋਂ ਤਿਆਰ ਵੀ ਹੋ ਸਕਦੇ ਨੇ। ਅਤੇ ਜਿਹੜੇ ਬਣਾਏ ਹੁੰਦੇ ਨੇ ਜ਼ਿਆਦਾਤਰ ਉਹਨਾਂ 'ਚੋਂ ਬਹੁਤ ਸਾਰੇ ਇਹੋ ਜਿਹੇ ਮਿਲੇ ਨੇ। ਪਹਿਲੀ ਗੱਲ ਤਾਂ ਇਹ ਮੰਨ ਲਓ ਵੀ ਜਿੰਨੀਆਂ ਘਟਨਾਵਾਂ ਦੁਨੀਆ ਦੇ ਵਿੱਚ ਏਲੀਅਨ ਘਟਨਾਵਾਂ ਜਾਂ ਯੂ ਐਫ ਓਜ਼ ਨਾਲ ਜਾਂ ਐਕਸਟਰਾ ਟੈਰੈਸਟਰੀਅਲ ਨਾਲ ਰਿਲੇਟਡ ਵਾਪਰਦੀਆਂ ਨੇ, ਉਹ 'ਚੋਂ ਨੱਬੇ ਪਰਸੈਂਟ ਤੋਂ ਵੱਧ ਜਿਹੜੀਆਂ ਨੇ ਉਹ ਸਰਕਾਰ ਦੇ ਜਾਂ ਸੁਪਰ ਰਿਚ ਲੋਕਾਂ ਦੇ ਜਾਂ ਇਲੂਮੀਨਾਤੀਜ਼ ਦੇ ਨੇ। ਉਹ ਉਹ ਕੋਈ ਐਕਸਟਰਾ ਟੈਰੈਸਟਰੀਅਲ ਦੇ ਨਹੀਂ ਹੈਗੇ। ਐਕਸਟਰਾ ਟੈਰੈਸਟਰੀਅਲ ਦੇ ਉਹਨਾਂ 'ਚੋਂ ਦਸ ਕੁ ਪਰਸੈਂਟ ਜਿਹੜੇ ਨੇ ਸ਼ੁਰੂਆਤ 'ਚ ਆਏ, ਇਹਨਾਂ ਨੇ ਉਹਨਾਂ ਤੋਂ ਕਿਤੇ ਨਾ ਕਿਤੇ ਟੈਕਨੋਲੋਜੀ ਜੋ ਸਿੱਖੀ ਹੋਣੀ ਮਾੜੀ ਮੋਟੀ, ਉਹਦੇ ਬੇਸ 'ਤੇ, ਜਾਂ ਉਹਨਾਂ ਦੇ ਜਿਹੜੇ ਇਹਨਾਂ ਨੇ ਕ੍ਰੈਸ਼ ਆਪ ਕੀਤੇ ਜਾਂ ਉਹਨਾਂ ਦੇ ਕ੍ਰੈਸ਼ ਹੋਏ, ਉਹਦੇ 'ਤੇ ਖੋਜਾਂ ਕਰਕੇ ਰਿਵਰਸ ਇੰਜੀਨੀਅਰਿੰਗ ਕਰਕੇ ਇਹਨਾਂ ਨੇ ਬਣਾ ਲਏ। ਹੁਣ ਇਹ ਕੀ ਕਰ ਰਹੇ ਨੇ? ਇੱਕ ਆਪਰੇਸ਼ਨ ਚਲਾ ਰਹੇ ਨੇ ਤਾਂ ਕਿ ਲੋਕਾਂ ਨੂੰ ਇਹ ਲੱਗੇ, ਆਮ ਇਨਸਾਨ ਨੂੰ, ਵੀ ਯਾਰ ਇਸ ਤਰ੍ਹਾਂ ਦੀ ਪਾਵਰ ਵਾਲੇ ਜਿਹੇ ਜਿਹੇ ਅਸੀਂ ਸਾਡੇ ਧਰਮ ਗ੍ਰੰਥਾਂ 'ਚ ਪੜ੍ਹਦੇ ਸੀ, ਇਹੋ ਜਿਹੇ ਇਹੋ ਜਿਹੇ ਜੀਵ ਤਾਂ ਤੁਰੇ ਫਿਰਦੇ ਨੇ ਦੁਨੀਆ ਦੇ ਵਿੱਚ, ਇਹੋ ਜਿਹੇ ਵਿਮਾਨ ਲੈ ਕੇ, ਇਹੋ ਜਿਹੀਆਂ ਉੜਨ ਤਸ਼ਤਰੀਆਂ ਲੈ ਕੇ ਸਕਿੰਟ 'ਚ ਇੱਥੋਂ ਇੱਥੇ, ਇੱਥੋਂ ਇੱਥੇ, ਇੱਥੋਂ ਇੱਥੇ, ਇੱਥੋਂ ਇੱਥੇ, ਥੱਲੇ ਇੱਥੇ, ਉਹਦੀ ਕੋਈ ਡਾਇਰੈਕਸ਼ਨ ਨਹੀਂ ਕਿ ਵੀ ਉਹ ਕਿਸੇ ਡਾਇਰੈਕਸ਼ਨ 'ਚੋਂ ਕਿਸੇ ਡਾਇਰੈਕਸ਼ਨ 'ਚ ਨਹੀਂ ਜਾ ਸਕਦੀ, ਇੰਪੋਸੀਬਲ ਉਹਦੇ ਲਈ ਕੁਝ ਵੀ ਨਹੀਂ। ਯਾਨੀ ਉਹਦੀ ਮੂਵਮੈਂਟਸ ਜਿਹੜੀਆਂ ਨੇ ਅਤੇ ਜਿਹੜੀ ਉਹਦਾ ਮਤਲਬ ਕਿ ਵਾਈਬ ਢੰਗ ਹੈ ਵੀ ਇੱਕ ਜਗ੍ਹਾ ਖੜ੍ਹ ਵੀ ਜਾਂਦੀ ਆ ਉਹ ਕਿੰਨੀ ਕਿੰਨੀ ਦੇਰ ਘੰਟਿਆਂ ਲਈ, ਕਿੰਨੀ ਤੇਜ਼ ਚੱਲ ਵੀ ਪੈਂਦੀ ਹੈ, ਲੱਖਾਂ ਕਿਲੋਮੀਟਰ ਪਰ ਆਰ ਦੀ ਸਪੀਡ ਦੇ ਨਾਲ ਚੱਲਣ ਵਾਲੀਆਂ, ਇੰਨੀ ਤੇਜ਼ ਗਤੀ ਉਹਨਾਂ ਦੀ ਜਿਹੜੀ ਹੈਗੀ ਅਲੱਗ-ਅਲੱਗ ਜਗ੍ਹਾ ਰਿਕਾਰਡ ਕੀਤੀ ਗਈ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਉਹ ਨੇ, ਉਹ ਕਿਤੇ ਨਾ ਕਿਤੇ ਮੈਨੂੰ ਸ਼ੱਕ ਪੈਂਦਾ ਵੀ ਜ਼ਿਆਦਾਤਰ ਜਿਹੜੇ ਨੇ ਸਰਕਾਰਾਂ ਦੇ ਨੇ, ਸਰਕਾਰਾਂ ਇਹ ਸਾਨੂੰ ਦਿਮਾਗ ਦੇ ਵਿੱਚ ਸਾਡੇ ਬਿਠਾ ਰਹੀਆਂ ਨੇ। ਸਰਕਾਰਾਂ ਨਹੀਂ, ਸਾਡੇ ਵਾਲੀਆਂ ਸਰਕਾਰਾਂ ਨਹੀਂ, ਜਿਹੜੀ ਉਹ ਵਰਲਡ ਇੰਟਰਨੈਸ਼ਨਲ ਗਵਰਨਮੈਂਟਸ ਜਿਹਨੂੰ ਕਹਿ ਦਿੰਦੇ ਹਾਂ, ਜਾਂ ਜਿਨ੍ਹਾਂ ਨੂੰ ਇਲੂਮੀਨਾਤੀ ਦੇ ਨਾਮ ਨਾਲ, Deep State ਦੇ ਨਾਮ ਨਾਲ, ਖਾਸ ਕਰ ਨਿਊ ਵਰਲਡ ਆਰਡਰ ਦੇ ਨਾਮ ਨਾਲ, ਇਹ ਨਿਊ ਵਰਲਡ ਆਰਡਰ ਸਥਾਪਿਤ ਕਰਨ ਦੇ ਵੱਲ ਵੱਧਦਾ ਸਭ ਤੋਂ ਵੱਡਾ ਕਦਮ ਹੈ ਇਹ, ਜੋ ਇਸ ਸਮੇਂ ਦੁਨੀਆ ਜਹਾਨ ਦੇ ਵਿੱਚ ਕਨਫਿਊਜ਼ਨ ਹੋ ਰਹੇ ਨੇ। ਨੇਪਾਲ ਵਰਗੇ, ਬੰਗਲਾਦੇਸ਼ ਵਰਗੇ ਦੇਸ਼ਾਂ ਦੇ ਵਿੱਚ ਜਿਹੜੀਆਂ ਮਿਊਟਨੀਜ਼ ਹੋ ਰਹੀਆਂ ਨੇ, ਇੱਕਦਮ ਗਦਾਫੀ ਵਰਗਿਆਂ ਨੂੰ ਮਾਰ ਦਿੱਤਾ ਜਾਂਦਾ ਏ, ਇਰਾਕ ਦੇ ਵਿੱਚ, ਸੀਰੀਆ ਦੇ ਵਿੱਚ, ਗਾਜ਼ਾ ਦੇ ਵਿੱਚ, ਲੇਬਨਾਨ ਦੇ ਵਿੱਚ, ਅਤੇ ਮਤਲਬ ਦੁਨੀਆ ਦਾ ਕੋਈ ਇਲਾਕਾ ਨਹੀਂ ਹੈ, ਜਾਂ ਯੂਰਪ ਦੇ ਵਿੱਚ।
ਕਰਾਉਣ ਵਾਲਿਆਂ ਦੇ ਦੇਸ਼ 'ਚ ਤਾਂ ਨਹੀਂ ਕੁਛ ਇਹੋ ਜਿਹਾ ਕੁਛ ਬਹੁਤਾ ਹੋ ਰਿਹਾ, ਅਮਰੀਕਾ ਦੇ ਵਿੱਚ ਤਾਂ ਕੋਈ ਖਾਸ ਨਹੀਂ ਹੋ ਰਿਹਾ ਹੈਗਾ, ਬਾਕੀ ਸਾਰੀ ਦੁਨੀਆ 'ਚ ਧੜਮੱਚੀ ਮਚਾਈ ਪਈ ਹੈ ਸਾਰਿਆਂ ਨੇ। ਇਹ ਕੀ ਚੱਕਰ ਹੈ, ਕਿਉਂ ਇੱਦਾਂ ਹੋ ਰਿਹਾ? ਇਹ ਸਾਈਕੋਲੋਜੀਕਲ ਆਪਰੇਸ਼ਨ ਚੱਲ ਰਿਹਾ ਆਪਣੇ ਖਿਲਾਫ, ਜਿਹਦੇ ਵਿੱਚ ਏਲੀਅਨ ਫਨੋਮੀਨੇ ਦਾ ਸਭ ਤੋਂ ਵੱਡਾ ਰੋਲ ਹੈ। ਉਹ ਰੋਲ ਕੀ ਹੈ ਕਿ ਉਹ ਜਿਹੜੇ ਨੱਬੇ ਪਰਸੈਂਟ ਇਹਨਾਂ ਦੇ ਆਪਣੇ ਨੇ, ਉਹ ਇਹ ਸਾਬਿਤ ਕਰਨਾ ਚਾਹੁੰਦੇ ਨੇ। ਉਹ ਪਹਿਲੀ ਗੱਲ ਤਾਂ ਮੈਨੂੰ ਸਾਫ਼ ਇਹ ਲੱਗਦਾ ਹੁੰਦਾ ਵੀ ਉਹ ਮਸ਼ੀਨੀ ਚੀਜ਼ਾਂ ਹੋਣ ਦੇ ਨਾਲੋਂ ਉਹ ਡਿਸਕਸ ਜਿਹੜੀਆਂ ਨੇ ਉਹ ਇੱਕਦਮ ਐਂ ਕਿਉਂ ਗਾਇਬ ਹੁੰਦੀਆਂ ਨੇ ਹਮੇਸ਼ਾ? ਜਦੋਂ ਜਿੰਨੇ ਵੀ ਅਮਰੀਕਾ ਦੇ ਵਿੱਚ ਲੋਕਾਂ ਦੀਆਂ ਐਬਡਕਸ਼ਨਸ ਹੋਈਆਂ ਨੇ, ਅਗਵਾ ਹੋਏ ਨੇ ਏਲੀਅਨਸ ਵੱਲੋਂ, ਜਾਂ ਇਸ ਤਰ੍ਹਾਂ ਦੇ ਕੇਸ ਹੋਏ ਨੇ, ਲੋਕਾਂ ਨੇ ਜੋ ਰਿਕਾਰਡ, ਜੋ ਰਿਪੋਰਟਿੰਗ ਕੀਤੀ ਹੈ, ਜੋ ਰਿਕਾਰਡ 'ਚ ਦਰਜ ਕਰਾਇਆ ਕਿ ਵੀ ਹਾਂ ਸਾਨੂੰ ਏਲੀਅਨਸ ਨੇ ਅਗਵਾ ਕੀਤਾ, ਉਹਦੇ 'ਚ ਹਮੇਸ਼ਾ ਇੱਕ ਚੀਜ਼ ਐਂ ਕਿਉਂ ਆਉਂਦੀ ਹੈ ਕਿ ਉਹ ਜਿਵੇਂ ਕੋਈ ਸਾਈਕੋਲੋਜੀਕਲ ਆਪਰੇਸ਼ਨ ਹੁੰਦਾ ਹੈ। ਸੀ ਆਈ ਏ ਉੱਨੀ ਸੌ ਸਤੱਤਰ ਦੇ ਵਿੱਚ ਪਹਿਲਾਂ ਉਹਨਾਂ ਨੇ ਸਾਈਕੋਲੋਜੀਕਲ ਆਪਰੇਸ਼ਨ ਕੀਤਾ ਸੀ, ਮਾਈਂਡ ਕੰਟਰੋਲ ਦੇ ਪ੍ਰੋਗਰਾਮ ਚਲਾਏ ਸੀਗੇ, ਜਿਹਨੂੰ ਐਮ ਕੇ ਅਲਟਰਾ ਕਿਹਾ ਜਾਂਦਾ, ਅਮਰੀਕਨ ਲੋਕ ਇਹਦੇ ਬਾਰੇ ਜਾਣਦੇ ਨੇ, ਅਤੇ ਸਟਾਰਗੇਟ ਪ੍ਰੋਜੈਕਟ ਵਗੈਰਾ। ਉਦੋਂ ਜਦੋਂ ਇੰਨੇ ਕੈਪੇਬਲ ਸੀਗੇ, ਇੰਨਾ ਕੁਝ ਬਲੂ ਬੀਮ ਪ੍ਰੋਜੈਕਟ ਦੇ ਵਿੱਚ, ਜਦੋਂ ਇੰਨੀਆਂ ਅਸਮਾਨ ਦੇ ਵਿੱਚ ਉਹ ਕੀ ਕਰਦੇ ਨੇ, ਥ੍ਰੀ ਡੀ ਤਸਵੀਰਾਂ ਨੂੰ ਪ੍ਰੋਜੈਕਟ ਕਰਦੇ ਨੇ ਇਹਦੀਆਂ ਨੂੰ, ਐਕਸਟਰਾ ਟੈਰੇਸਟਰੀਅਲ ਵਹੀਕਲਸ ਦੀਆਂ ਨੂੰ, ਯਾਨੀ ਯੂ ਐਫ ਓਜ਼ ਦੀਆਂ ਥ੍ਰੀ ਡੀ ਜਿਹੜੀਆਂ ਨੇ ਆਕ੍ਰਿਤੀਆਂ ਨੂੰ ਪ੍ਰੋਜੈਕਸ਼ਨ ਕਰਦੇ ਨੇ ਆਇਓਨੋਸਫੀਅਰ ਦੇ ਵਿੱਚ, ਯਾਨੀ ਜਿਹੜੀ ਅੱਪਰ ਲੇਅਰ ਹੈ ਐਟਮੋਸਫੀਅਰ ਦੀ, ਉਹਦੇ ਵਿੱਚ ਪ੍ਰੋਜੈਕਟ ਕਰ ਦਿੰਦੇ ਨੇ। ਉਹ ਸਾਨੂੰ ਲੱਗਦਾ ਕਿ ਵੀ ਉਹ ਸਾਨੂੰ ਉਡਨ ਤਸ਼ਤਰੀ ਦਿਖ ਰਹੀ ਆ। ਤੁਸੀਂ ਲੇਟੈਸਟ ਸੁਣਿਆ ਹੋਣਾ ਅਤੇ ਲੋਕਾਂ ਦੇ ਬਿਆਨ ਵੀ ਪੜ੍ਹੇ ਹੋਣੇ, ਅਮਰੀਕਾ ਦੇ ਵਿੱਚ ਚਾਰਲੀ ਕਿਰਕ ਦਾ ਜੋ ਮਰਡਰ ਦਿਖਾਉਂਦੇ ਨੇ, ਉਹ ਪ੍ਰੋਜੈਕਟਰ ਦਾ ਉਹ 'ਚ ਬਹੁਤ ਵੱਡਾ ਰੋਲ ਹੈ ਨਾ। ਉਹ ਪ੍ਰੋਜੈਕਟਰ ਕੀ ਹੈ? ਉਹ ਹੈ ਥ੍ਰੀ ਡੀ ਪ੍ਰੋਜੈਕਟਰ। ਉਹ ਬਿਲਕੁਲ ਅਸ ਬਿਲਕੁਲ ਆਕ੍ਰਿਤੀ ਦਿਖਾ ਦਿੰਦਾ ਥ੍ਰੀ ਡੀ ਸਾਈਜ਼ ਦੀ, ਥ੍ਰੀ ਡਿਮੈਂਸ਼ਨਲ, ਕਿ ਐਂ ਲੱਗਦਾ ਜਿਵੇਂ ਅਸਲ 'ਚ ਉਹ ਚੀਜ਼ ਵਾਪਰ ਰਹੀ ਹੈ। ਕਾਰ ਹੈ ਦੇਖਣੀ ਹੈ, ਕਾਰ ਦਿਖਾ ਦੂਗਾ, U F O extra terrestrial vehicle ਦਿਖਾਉਣਾ, ਉਹ ਵਹੀਕਲ ਦਿਖਾ ਦੂਗਾ, ਉਹ ਦਿਖਾ। ਪਰ ਸ਼ੱਕ ਮੈਨੂੰ ਕਿਉਂ ਪੈਂਦਾ? ਕਿ ਤਾਂ ਪੈਂਦਾ ਵੀ ਜਦ ਇਹ ਚੀਜ਼ਾਂ ਗਾਇਬ ਹੁੰਦੀਆਂ ਨੇ ਤਾਂ ਐਵੇਂ ਗਾਇਬ ਹੁੰਦੀਆਂ ਜਿਵੇਂ ਟੀ ਵੀ ਦਾ ਸੁੱਚ ਆਫ ਕੀਤਾ ਹੁੰਦਾ ਜਾਂ ਆਪਣੇ ਮੁਹੱਲੇ ਦੀ ਲਾਈਟ ਚਲੀ ਗਈ ਹੋਵੇ, ਇੱਦਾਂ ਇੱਕਦਮ ਗਾਇਬ ਇੱਕ ਬਿੰਦੂ ਜਿਹਾ ਬਣ ਕੇ। ਅਤੇ ਉਹ ਹਮੇਸ਼ਾ ਹੀ ਜਿਹੜਾ ਇੱਕ ਲਾਈਟ ਦਾ ਕਲਾਊਡ ਜਿਹਾ ਬਣਾਉਂਦੀਆਂ ਨੇ ਇਹ ਚੀਜ਼ਾਂ, ਯਾਨੀ ਰੋਸ਼ਨੀ ਦਾ ਇੱਕ ਬੱਦਲ ਜਿਹਾ ਬਣਾਉਂਦੀਆਂ ਨੇ, ਧੁੰਦ ਜਿਹੀ ਦਾ, ਸਮੋਕ ਦਾ, ਯਾਨੀ ਧੂੰਏਂ ਦਾ ਇੱਕ ਬੱਦਲ ਜਿਹਾ ਕਿਉਂ ਬਣਾਉਂਦੀਆਂ ਨੇ ਇਹ ਚੀਜ਼ਾਂ? ਸੋ ਇਹ ਇਹਦੇ ਜ਼ਰੀਏ ਉਹ ਕਰਨਾ ਕੀ ਚਾਹੁੰਦੇ ਨੇ? ਇਹਦੇ ਜ਼ਰੀਏ ਉਹ ਇਹ ਸਥਾਪਿਤ ਕਰਨਾ ਚਾਹੁੰਦੇ ਨੇ ਵੀ ਦੇਖੋ ਐਡੀਆਂ ਵੱਡੀਆਂ ਵੱਡੀਆਂ ਤਾਕਤਾਂ ਬਾਹਰ ਹੀ ਮੌਜੂਦ ਨੇ, ਜੇ ਇਹ ਇਕੱਠੀਆਂ ਹੋ ਕੇ ਤੁਹਾਡੇ 'ਤੇ ਇਹਨਾਂ ਨੇ ਕਦੇ ਅਟੈਕ ਕਰਤਾ ਤਾਂ ਤੁਹਾਨੂੰ ਇੱਕ ਇੰਟਰਨੈਸ਼ਨਲ ਗੌਰਮੈਂਟ ਦੀ ਲੋੜ ਪਊਗੀ, ਇੱਕ ਐਸੀ ਸਰਕਾਰ ਦੀ ਜਿਹੜੀ ਸਾਰੇ ਸੰਸਾਰ ਦੇ ਲੋਕਾਂ ਦੀ ਇੱਕੋ ਵਾਰੀ ਰੱਖਿਆ ਕਰਨ ਦੇ ਸਮਰੱਥ ਹੋਵੇ। ਇਹੀ ਜਿਹੀ ਇਸ ਟਾਈਮ ਕੌਣ ਹੈ? ਤੁਸੀਂ ਸੋਚੋ ਦੋਸਤੋ, ਕੌਣ ਇਸ ਟਾਈਮ ਆਪਣੇ ਆਪ ਨੂੰ ਇਸ ਢੰਗ ਨਾਲ ਪ੍ਰੈਜ਼ੈਂਟ ਕਰਦਾ ਫੁਕਰਾ? ਇਹੋ ਜਿਹਾ ਫੁਕਰਾ ਕਿਹੜਾ ਏ?
ਤੁਹਾਡਾ ਆਹ ਅਮਰੀਕਪੁਰੇ ਵਾਲਾ ਟਰੰਪ ਆ ਸਰਪੰਚ, ਇਹੀ ਉਹਨਾਂ ਦਾ ਲੀਡਰ ਬਣਿਆ ਫਿਰਦਾ ਇਸ ਟਾਈਮ। ਲੀਡਰ ਨਹੀਂ ਹੈ ਵੈਸੇ, ਇਹ ਤਾਂ ਮੋਹਰਾ ਏ, ਇਹ ਤਾਂ ਮਤਲਬ ਐਂ ਕਹਿ ਲਓ ਪੱਚੀਵੇਂ ਤੀਹਵੇਂ ਪਾਇਦਾਨ ਦਾ ਖਿਡਾਰੀ ਹੋਣਾ ਉਹਨਾਂ ਦੇ। ਉਹ ਤਾਂ ਅਸਲ ਦੇ ਵਿੱਚ ਜਿਹੜੇ ਨੇ ਪੱਲਾਵਸੀਨੀ ਔਰਸੀਨੀ ਵੰਸ਼ ਵੰਸ਼ ਦੇ ਮੈਸੋਪੋਟਾਮੀਅਨ ਲੋਕ ਨੇ। ਉਹ ਮੈਸੋਪੋਟਾਮੀਆ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਖਾਨਦਾਨ ਚਲੇ ਆ ਰਹੇ ਨੇ। ਉਹਨਾਂ ਨੂੰ ਖਜ਼ਾਰੀਅਨ ਵੀ ਕਹਿੰਦੇ ਨੇ। ਉਹ ਜਿਹੜੇ ਨੇ ਐਂ ਕਹਿ ਲਓ ਯਹੂਦੀਆਂ ਦੇ ਪੁਰਾਣੇ ਜਿਹੜੇ ਇਹਨਾਂ ਦੇ ਇਬਰਾਹਿਮ ਵਰਗੇ ਵੱਡੇ ਵਡੇਰੇ ਸੀਗੇ, ਉਹਨਾਂ ਦੇ ਵੰਸ਼ ਦੇ ਵਿੱਚੋਂ ਵੀ ਕੁਛ ਬੰਦੇ ਜਿਹੜੇ ਇਹਨਾਂ ਨਾਲ ਰਲੇ ਨੇ ਈਸਾਊ ਵਰਗੇ, ਫਿਰ ਇਹ ਖਜ਼ਾਰੀਅਨ ਬਣੇ ਨੇ। ਰਸ਼ੀਆ ਦੀ ਮਹਾਰਾਣੀ ਨੇ ਇੱਕ ਵਾਰੀ ਇਹਨਾਂ ਨੂੰ ਤੇ ਜਿੱਤ ਪ੍ਰਾਪਤ ਕਰ ਲਈ ਸੀ। ਉਹਨੇ ਇਹਨਾਂ ਨੂੰ ਕਿਹਾ ਵੀ ਕੋਈ ਨਾ ਕੋਈ ਇਬਰਾਹਿਮਿਕ ਰਿਲੀਜਨ ਫੋਲੋ ਕਰੋ ਤੁਸੀਂ, ਯਾਨੀ ਯਹੂਦੀ ਬਣੋ ਜਾਂ ਇਸਲਾਮੀ ਬਣੋ ਜਾਂ ਕ੍ਰਿਸਚਨ ਬਣੋ, ਤਾਂ ਇਹ ਅਸਕਨਾਜ਼ੀ ਯਹੂਦੀ ਬਣੇ। ਇਹ ਇਹ ਰਲੇ ਮਿਲੇ ਨੇ, ਇਹ ਤੁਰਕਿਸ਼, ਈਰਾਨੀ ਤੇ ਯੂਰਪ ਦੇ ਵਿੱਚ ਕੁਛ ਤੇ ਇਜ਼ਰਾਈਲੀ ਕੁਛ ਕੁ, ਤੇ ਇਹ ਜਿਹੜਾ ਇਹ ਰਲਿਆ ਮਿਲਿਆ ਲੋਟ ਹੈ। ਪਰ ਇਹ ਹੈਗੇ ਕੀ ਨੇ? ਯੂਰਪ ਚਲੇ ਗਏ ਸੀਗੇ ਇਹ। ਉਹ ਮਤਲਬ ਯਹੂਦੀ ਧਰਮ ਤਾਂ ਇਹਨਾਂ ਨੇ ਬਹੁਤ ਬਾਅਦ ਚੋਂ ਆ ਕੇ ਅਪਣਾਇਆ। ਇਹ ਉਹ ਔਰਸੀਨੀ ਵੰਸ਼ ਨੇ, ਯਾਨੀ ਤੁਸੀਂ ਇਟਲੀ ਦੇ ਟਾਈਮਾਂ ਦੇ ਵਿੱਚ ਸੁਣਿਆ ਹੋਣਾ ਮੱਧਕਾਲੀਨ ਦੇ ਵਿੱਚ ਮਡੀਚੀ ਤੇ ਔਰਸੀਨੀ ਵੰਸ਼ ਦੋ ਸੀਗੇ ਉਹਨਾਂ ਦੇ। ਉਹ ਅੱਗੇ ਕਿਹਦੇ ਚੋਂ ਸੀਗੇ? ਹਜ਼ਾਰਾਂ ਸਾਲ ਪਹਿਲਾਂ ਉਹ ਮੈਸੋਪੋਟਾਮੀਅਨ ਬੈਬਲੋਨੀਅਨ ਸੱਭਿਅਤਾ ਦੇ ਟਾਈਮ ਇੱਕ ਹੋਇਆ ਕਰਦੀ ਸੀ ਪੱਲਾਵਸੀਨੀ, P A L L A V I C I N I, ਪੱਲਾਵਸੀਨੀ। ਉਹ ਨੇ ਇਹ ਇਹਨਾਂ ਦਾ ਹੀ ਇਹ ਰੋਥਚਾਈਲਡ ਵੀ ਉਹਨਾਂ ਦੀ ਹੀ ਫੈਮਿਲੀ ਚੋਂ। ਇਹਨਾਂ ਨੇ ਬਾਅਦ ਚੋਂ ਅੱਡ ਅੱਡ ਨਾਮ ਰੱਖ ਲਏ, ਜਿਵੇਂ ਕੋਈ ਕਿਸੇ ਦੇ ਚੋਂ ਕੋਈ ਮਸ਼ਹੂਰ ਬੈਂਕਰ ਹੋ ਜਾਂਦਾ, ਉਹ ਬੈਂਕਿੰਗ ਹੋ ਗਿਆ, ਕਿਸੇ ਚੋਂ ਪੈਟਰੋਲ ਵੇਚਣ ਵਾਲਾ, ਉਹਨੇ ਪੈਟਰੋਲ ਵਾਲੇ ਦੇ ਨਾਮ 'ਤੇ ਨਾਮ, ਖਾਨਦਾਨਾਂ ਦੇ ਨਾਮ ਬਦਲ ਲਏ, ਵੰਸ਼ ਇੱਕੋ ਹੀ ਹੈ। ਜੇ ਆਪਾਂ ਗੱਲ ਕਰੀਏ ਵੀ ਜਿਵੇਂ ਕਹਿ ਦਈਏ ਬਾਣੀਆਂ ਦੇ ਅਗਰਵਾਲਸ ਦੇ ਵਿੱਚੋਂ ਹੀ ਕੋਈ ਨਿਕਲ ਕੇ ਕੋਈ ਕਹੇ ਮੈਂ ਗੁਪਤਾ, ਕੋਈ ਕਹੇ ਮੈਂ ਸਿੰਗਲਾ, ਕੋਈ ਕਹੇ ਮੈਂ ਮੈਂ ਮਿੱਤਲ, ਕੋਈ ਕਹੇ ਮੈਂ ਕਾਂਸਲ, ਕੋਈ ਕਹੇ ਮੈਂ ਬਾਂਸਲ, ਇਸ ਤਰ੍ਹਾਂ ਨਾਲ ਕੋਈ ਕਹੇ ਮੈਂ ਗਰਗ, ਕੋਈ ਕਹੇ ਮੈਂ ਗੋਇਲ, ਇਸ ਤਰ੍ਹਾਂ ਇਹ ਬਣ ਗਏ ਅੱਗੇ। ਸੋ ਹੈ ਇਹ ਕੀ ਨੇ? ਪੱਲਾਵਸੀਨੀ ਔਰਸੀਨੀ ਨੇ ਇਹ, ਜਿਹੜੇ ਉਹੀ ਪੁਰਾਣੀ ਜਿਹੜੇ ਮੈਸੋਪੋਟਾਮੀਆ ਬੈਬਲੋਨੀਆ ਦੇ ਟਾਈਮ ਦੇ ਉਹ ਲੋਕ ਨੇ ਜਿਹੜੇ ਸ਼ੈਤਾਨ ਪੂਜਕ ਨੇ, ਬੇਸਿਕਲੀ ਮਾਸਟਰ ਕਹਿੰਦੇ ਨੇ ਇਹ ਉਹਨੂੰ, ਬੈਫੇਮੈਟ ਨੂੰ ਮੰਨਦੇ ਨੇ ਇਹ। ਇਹ ਇਸੇ ਕਰਕੇ ਹੀ ਇਹਨੂੰ ਕਦੇ ਇਲੂਮੀਨਾਤੀ ਕਹਿ ਦਿੱਤਾ ਜਾਂਦਾ, ਕਦੇ ਥੂਲੀ ਸੁਸਾਇਟੀ ਕਹਿ ਦਿੱਤਾ ਜਾਂਦਾ, ਕਦੇ ਇਹਨਾਂ ਨੂੰ Deep State ਕਹਿ ਦਿੱਤਾ ਜਾਂਦਾ, ਕਦੇ ਇਹਨਾਂ ਨੂੰ ਨਿਊ ਵਰਲਡ ਆਰਡਰ ਕਹਿ ਦਿੱਤਾ ਜਾਂਦਾ, ਕਦੇ ਇਹਨਾਂ ਨੂੰ ਕਬਾਲ ਕਹਿ ਦਿੱਤਾ ਜਾਂਦਾ, ਕਦੇ ਇਹਨਾਂ ਨੂੰ ਮੁਸਲਮਾਨਾਂ ਦੇ ਫੀਲਡ 'ਚ ਦਜਾਲ ਕਹਿ ਦਿੱਤਾ ਜਾਂਦਾ। ਸੋ ਇਹ ਅਲੱਗ-ਅਲੱਗ ਨਾਮਾਂ ਨਾਲ ਜਾਣੇ ਜਾਂਦੇ ਨੇ। ਫਰੀ ਮੇਸਨਸ ਕਹਿ ਦਿੱਤਾ ਜਾਂਦਾ ਹੈ, ਰੋਜ਼ੀ ਕਰੂਸ਼ਨਸ ਕਹਿ ਦਿੱਤਾ ਜਾਂਦਾ, ਚੈਥਮ ਹਾਊਸ ਕਹਿ ਦਿੱਤਾ ਜਾਂਦਾ, ਪੈਸੇ ਦੇ ਵਪਾਰ ਕਰਕੇ ਇਹਨਾਂ ਨੂੰ ਕਲੱਬ ਆਫ ਰੋਮ ਕਹਿ ਦਿੱਤਾ ਜਾਂਦਾ ਜਾਂ ਇੰਟਰਨੈਸ਼ਨਲ ਬੈਂਕ ਆਫ ਸੈਟਲਮੈਂਟਸ ਕਹਿ ਦਿੱਤਾ ਜਾਂਦਾ। ਸੰਸਥਾਵਾਂ ਦੇ ਤੌਰ 'ਤੇ ਇਹਨਾਂ ਨੂੰ ਵਰਲਡ ਇਕਨੋਮਿਕ ਫੋਰਮ ਕਹਿ ਦਿੱਤਾ ਜਾਂਦਾ, ਟਰਾਈਲੇਟਰਲ ਕਮਿਸ਼ਨ ਕਹਿ ਦਿੱਤਾ ਜਾਂਦਾ ਹੈ, ਵਰਲਡ ਬੈਂਕ ਕਹਿ ਦਿੱਤਾ ਜਾਂਦਾ, ਇੰਟਰਨੈਸ਼ਨਲ ਮੋਨੇਟਰੀ ਫੰਡ ਕਹਿ ਦਿੱਤਾ ਜਾਂਦਾ। ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਇਹਦੇ ਕਾਫੀ ਬੰਦੇ ਨੇ। ਇਹ ਮਤਲਬ ਜਿਹੜੀ ਟੌਪ, ਜਿਹਨੂੰ ਇਲੀਟ ਕਹਿੰਦੇ ਹੋ ਤੁਸੀਂ ਅੱਜ ਦੀ ਤਰੀਕ 'ਚ, ਇਹ ਇਲੀਟ ਕਰਵਾ ਰਹੀ ਹੈ ਦੋਸਤੋ। ਇਹ ਕਨਫਿਊਜ਼ਨ ਸਾਰਿਆਂ 'ਚ ਪੈਦਾ ਕੀਤਾ ਜਾ ਰਿਹਾ ਹੈ। ਜੇ ਤੁਸੀਂ ਇਹਦੀ ਤੰਦ ਲੱਭਣ ਲੱਗ ਜਾਓ, ਤੁਹਾਨੂੰ ਸਮਝ ਹੀ ਨਹੀਂ ਆਊ ਵੀ ਇਹਦੀ ਤੰਦ ਇਹਦੇ ਪਿੱਛੇ ਧਰਮ ਦਾ ਫਰਕ ਹੈ, ਵਖਰੇਵੇਂ ਧਰਮ ਦਾ ਵਖਰੇਵਾਂ, ਜਾਤ ਦਾ ਵਖਰੇਵਾਂ, ਮੂਲ ਨਿਵਾਸੀ ਅਤੇ ਪ੍ਰਵਾਸੀ ਦਾ ਵਖਰੇਵਾਂ ਹੈ, ਪੈਸੇ ਵਾਲੇ ਦਾ ਅਤੇ ਗਰੀਬ ਦਾ ਵਖਰੇਵਾਂ ਹੈ, ਜਿਵੇਂ ਕਿ ਨੇਪਾਲ 'ਚ ਹੋਇਆ, ਬੰਗਲਾਦੇਸ਼ 'ਚ ਹੋਇਆ, ਹੈ ਨਾ। ਉਹਨਾਂ ਨੂੰ ਲੱਗਦਾ ਉੱਥੇ ਦੇ ਲੋਕਾਂ ਨੂੰ ਵੀ ਪੈਸੇ ਵਾਲਿਆਂ ਨੇ ਲੁੱਟ ਖਸੁੱਟ ਕਰ। ਇਹ ਇੱਦਾਂ ਨਹੀਂ ਹੈ, ਇਹ ਸਾਰਾ ਕੁਛ ਬਾਏ ਡਿਜ਼ਾਈਨ ਕੀਤਾ ਜਾ ਰਿਹਾ ਤਾਂ ਕਿ ਸਾਰੀ ਦੁਨੀਆ ਦੇ ਲੋਕ ਕਨਫਿਊਜ਼ ਰਹਿਣ ਅਤੇ ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਬੇਸਿਕਲੀ ਕੀਤਾ ਕੀ ਜਾ ਰਿਹਾ। ਬੇਸਿਕਲੀ ਕੀਤਾ ਇਹ ਜਾ ਰਿਹਾ, ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਤੁਹਾਨੂੰ ਜਿਵੇਂ ਤੁਹਾਡੇ ਧਰਮ ਗ੍ਰੰਥਾਂ ਦੇ ਵਿੱਚ ਹੋਣ ਵਾਲੀਆਂ ਲੜਾਈਆਂ ਦੇ ਟਾਈਮ ਦੀਆਂ ਉਸ ਤਰ੍ਹਾਂ ਦੀਆਂ ਸ਼ਕਤੀਆਂ ਵਾਲੀਆਂ ਪਾਵਰਾਂ ਦਾ ਡਰ ਤੁਹਾਡੇ ਅੰਦਰ ਪੈਦਾ ਕਰਨਾ, ਤਾਂ ਕਿ ਉਸ ਡਰ ਦੇ ਕਰਕੇ ਤੁਸੀਂ ਇਹ ਮੰਨਣ ਲੱਗ ਜਾਓ ਵੀ ਹਾਂ, ਸਾਨੂੰ ਕਿਸੇ ਉਸੇ ਲੈਵਲ ਦੀ ਵੱਡੀ ਜਿਹੜੀ ਹੈ ਇੰਟਰਨੈਸ਼ਨਲ ਲੈਵਲ ਦੀ ਤਾਕਤ ਦੀ ਲੋੜ ਹੈ। ਰਾਮ ਰਾਜ ਬਣਾਉਣ ਦੇ ਲਈ ਇੱਕ ਰਾਮ ਦੀ ਲੋੜ ਹੈ, ਜੀਸਸ ਕ੍ਰਾਈਸਟ ਵਰਗੇ ਸਾਮਰਾਜ ਨੂੰ ਬਣਾਉਣ ਦੇ ਲਈ ਜੀਸਸ ਕ੍ਰਾਈਸਟ ਵਰਗੇ ਕਿਰਦਾਰ ਵਾਲੇ, ਉਹਨੂੰ ਤੁਸੀਂ ਅੱਜ ਦੇ ਯੁੱਗ ਦੇ ਵਿੱਚ ਪੋਲੀਟੀਕਲ ਕਿਸੇ ਨਾ ਕਿਸੇ ਕੌਂਸਲ ਦੇ ਰੂਪ ਦੇ ਵਿੱਚ ਵੀ ਮੰਨ ਸਕਦੇ ਹੋ, ਜਾਂ ਕਿਸੇ ਮਤਲਬ ਕਿ ਬਹੁਤ ਵੱਡੀ ਤਾਕਤ ਦੀ ਲੋੜ ਹੈ। ਜੇ ਇਹੋ ਜਿਹੇ ਬੰਦਿਆਂ ਦਾ ਫਿਰ ਕਦੇ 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 ਆਪਾਂ ਨੂੰ ਜਿਹੜਾ ਥ੍ਰੀ ਆਈ ਐਟਲਸ ਦਾ ਖਤਰਾ ਦਿਖਾਇਆ ਜਾਂਦਾ ਵੀ ਆ ਰਿਹਾ, ਕਦੇ ਉਹ ਮੂਆ ਮੂਆ ਦਾ ਖਤਰਾ ਦਿਖਾਇਆ ਜਾਂਦਾ, ਪ੍ਰੋਜੈਕਟ ਬਲੂ ਬੀਮ ਕੀਤਾ ਜਾਂਦਾ। ਸੋ ਇਹ ਸਾਰੇ ਖਤਰੇ ਜਿਹੜੇ ਨੇ ਟੋਟਲ ਕੁੱਲ ਮਿਲਾ ਕੇ ਮਤਲਬ ਹੈ ਤੁਹਾਨੂੰ ਸਾਰਿਆਂ ਨੂੰ ਡਰਾਉਣਾ ਕਿਸੇ ਨਾ ਕਿਸੇ ਬਹਾਨੇ, ਤੁਹਾਨੂੰ ਤੁਹਾਡੇ ਆਂਢੀ ਗੁਆਂਢੀ ਤੋਂ ਡਰਾਉਣਾ ਵਾਇਰਸ ਦੇ ਬਹਾਨੇ, ਤੁਹਾਨੂੰ ਤੁਹਾਡੇ ਸਹਿਯੋਗੀ ਇਨਸਾਨ ਤੋਂ ਡਰਾਉਣਾ, ਤੁਹਾਡੇ ਭੈਣ ਭਰਾ ਤੋਂ ਡਰਨਾ, ਤੁਹਾਡੇ ਸਹਿ ਮਨੁੱਖ ਤੋਂ ਡਰਾਉਣਾ, ਤੁਹਾਨੂੰ ਮਤਲਬ ਮਨੁੱਖ ਮਨੁੱਖ ਤੋਂ ਇੰਨਾ ਡਰਨ ਲੱਗ ਜੇ, ਮਨੁੱਖ ਹਰ ਚੀਜ਼ ਤੋਂ ਇੰਨਾ ਡਰਨ ਲੱਗ ਜੇ, ਉਹਨੂੰ ਲੱਗਣ ਲੱਗ ਜੇ ਕੋਈ ਮੈਨੂੰ ਤਾਂ ਕੋਈ ਬਾਹਰੀ ਤਾਕਤ ਮੇਰੀ ਰੱਖਿਆ ਕਰੂਗੀ। ਆਹ ਹੈ ਵੱਡਾ ਮਕਸਦ ਵੀ ਕੋਈ ਬਾਹਰੀ ਤਾਕਤ, ਜਿਵੇਂ ਕਿ ਹਮੇਸ਼ਾ ਤੋਂ ਪਹਿਲਾਂ ਧਰਮਾਂ ਦੇ ਵਿੱਚ ਆਪਾਂ ਮੰਨਦੇ ਸੀ ਵੀ ਪਰਮਾਤਮਾ ਕਿਤੇ ਨਾ ਕਿਤੇ, ਉਹ ਵਿਸ਼ਵਾਸ ਆਪਣੇ ਟੁੱਟ ਗਏ, ਲੋਕ ਬਾਬਿਆਂ ਕੋਲ ਵੀ ਤਾਂ ਹੀ ਜਾਣ ਲੱਗ ਪਏ ਵੀ ਆਪਣੇ ਜਿਹੜੇ ਮੇਨ ਧਰਮ ਸੀ ਉਹਦੇ ਵਿੱਚ ਜਿਹੜੇ ਆਪਣਾ ਈਸ਼ਵਰ ਦਾ ਸੰਕਲਪ ਹੈ ਵੀ ਉਹ ਸਾਡੀ ਰੱਖਿਆ ਕਰਦਾ, ਉਹ ਸਾਡੀਆਂ ਸਾਰੀਆਂ ਪ੍ਰੋਬਲਮਸ ਨੂੰ ਹੱਲ ਕਰਦਾ। ਜਦੋਂ ਲੋਕਾਂ ਨੂੰ ਲੱਗਣ ਲੱਗਿਆ ਉਹ ਨਹੀਂ ਹੱਲ ਕਰਦਾ, ਤਾਂ ਸਾਨੂੰ ਇਹ ਦੁਬਾਰੋਂ ਦਿਖਾਇਆ ਜਾਣ ਲੱਗ ਪਿਆ ਕੋਈ ਬਹੁਤ ਵੱਡੀ ਬਾਹਰੀ ਤਾਕਤ, ਬਾਹਰੀ ਹੱਥ, ਕੋਈ ਥੋਤੋਂ ਇਲਾਵਾ ਹੱਥ, ਮਤਲਬ ਤੁਸੀਂ ਆਪਣੀਆਂ ਪ੍ਰੋਬਲਮਾਂ ਨੂੰ ਆਪ ਹੱਲ ਕਰਨ ਦੇ ਲਾਇਕ ਨਹੀਂ ਹੈਗੇ। ਮੋਟੇ ਤੌਰ 'ਤੇ ਤੁਹਾਨੂੰ ਇਹ ਸਮਝਾਉਣਾ ਵੀ ਤੁਸੀਂ ਆਪਣੀਆਂ ਪ੍ਰੋਬਲਮਾਂ ਨੂੰ ਆਪ ਹੱਲ ਬਿਲਕੁਲ ਨਹੀਂ ਕਰ ਸਕਦੇ, ਚਾਹੇ ਉਹ ਛੋਟੀ ਪ੍ਰੋਬਲਮ ਹੈ, ਚਾਹੇ ਉਹ ਆਰਥਿਕ ਪ੍ਰੋਬਲਮ ਹੈ, ਚਾਹੇ ਮਕਾਨ ਬਣਾਉਣ ਦੀ ਪ੍ਰੋਬਲਮ ਹੈ, ਗੱਡੀ ਲੈਣ ਦੀ ਹੈ, ਨੌਕਰੀ ਦੀ ਹੈ, ਰੁਜ਼ਗਾਰ ਦੀ ਹੈ, ਪੜ੍ਹਾਈ ਦੀ ਹੈ, ਸਿੱਖਿਆ ਦੀ ਹੈ, ਬਿਮਾਰੀ ਦੀ ਹੈ। ਤੁਸੀਂ ਨਹੀਂ ਹੱਲ ਕਰ ਸਕਦੇ ਖੁਦ ਆਪਦੀ ਪ੍ਰੋਬਲਮ ਨੂੰ। ਤੁਹਾਡੀ ਪ੍ਰੋਬਲਮ ਕੋਈ ਬਾਹਰੀ ਤਾਕਤ, ਬਾਹਰੀ ਸ਼ਕਤੀ, ਕੋਈ ਬਾਹਰੀ ਵੱਡੀ ਪਾਵਰ ਹੀ ਹੱਲ ਕਰ ਸਕਦੀ ਹੈ। ਇਹਦੇ ਲਈ ਖਾਸ ਕਰ ਵੈਸਟ ਦੇ ਲੋਕਾਂ ਨੂੰ ਏਲੀਅਨ ਫਨੋਮਨਾ ਨਾਲ ਜਾਂ ਐਕਸਟਰਾ ਟੈਰੇਸਟਰੀਅਲ ਫਨੋਮਨਾ ਦੇ ਜ਼ਰੀਏ, ਯੂ ਐਫ ਓਜ਼ ਦੇ ਜ਼ਰੀਏ ਡਰਾਇਆ ਜਾ ਰਿਹਾ, ਉਹਨਾਂ ਦੇ ਅੰਦਰ ਉਹ ਖੌਫ ਬਿਠਾਇਆ ਜਾ ਰਿਹਾ ਤਾਂ ਕਿ ਉਹ ਉਸ ਗੱਲ 'ਤੇ ਆਉਣ, ਮੰਨਣ ਲੱਗ ਜਾਣ। ਉਹ ਇਹਦਾ ਮਤਲਬ ਹੈ ਵੀ ਆਪਾਂ ਨੂੰ ਸਾਰਿਆਂ ਨੂੰ ਕਨਵਿੰਸ ਕਰਨਾ ਵੀ ਆਪਣੀ ਇੱਕ ਇੰਟਰਨੈਸ਼ਨਲ ਗੌਰਮੈਂਟ ਹੋਣੀ ਚਾਹੀਦੀ ਹੈ, ਵਨ ਵਰਲਡ ਗੌਰਮੈਂਟ ਹੋਣੀ ਚਾਹੀਦੀ ਹੈ। ਸੋ ਦੋਸਤੋ, ਤੁਹਾਨੂੰ ਆਪਣੇ ਵਿਚਾਰ ਕਿਹੋ ਜਿਹੇ ਲੱਗੇ, ਹੇਠਾਂ ਕਮੈਂਟ ਬਾਕਸ ਦੇ ਵਿੱਚ ਆਪਣਾ ਫੀਡਬੈਕ ਦੇ ਕੇ ਜ਼ਰੂਰ ਦੱਸਣਾ। ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਤੇ ਸਾਡਾ ਫੇਸਬੁੱਕ ਪੇਜ Adrishyam ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਤੇ ਸਾਡਾ YouTube channel Adrishyam Punjabi subscribe ਕਰਨਾ ਵੀ ਨਾ ਭੁੱਲਣਾ। ਸ਼ੁਕਰੀਆ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਜੀ।